ਕੀ ਰਾਜਵੀਰ ਜਵੰਦਾ ਦੀ ਪਤਨੀ ਨੂੰ ਸੱਚਮੁੱਚ ਮਿਲ ਗਈ ਸਰਕਾਰੀ ਨੌਕਰੀ? ਦੋਸਤੋ, ਜਦੋਂ ਰਾਜਵੀਰ ਜਵੰਦੇ ਦਾ ਭੋਗ ਸੀ ਤਾਂ ਉਸ ਵੇਲੇ ਇੱਕ ਲੀਡਰ ਨੇ ਕਿਹਾ ਸੀ, ਸਰਕਾਰ ਅੱਗੇ ਮੰਗ ਰੱਖੀ ਸੀ ਵੀ ਸਰਕਾਰੀ ਨੌਕਰੀ ਦਿੱਤੀ ਜਾਵੇ ਰਾਜਵੀਰ ਜਵੰਦਾ ਦੀ ਘਰ ਵਾਲੀ ਨੂੰ, ਤਾਂ ਜੋ ਆਪਣੇ ਬੱਚਿਆਂ ਨੂੰ ਜਿਹੜਾ ਪਾਲ ਸਕੇ। ਕਿਉਂਕਿ ਤੁਸੀਂ ਜਾਣਦੇ ਹੋ ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਉਹਨਾਂ ਦੇ ਮਾਤਾ ਤੇ ਉਹਨਾਂ ਦੀ ਵਾਈਫ ਹੀ ਜਿਹੜੇ ਘਰ ਦੇ ਵਿੱਚ ਰਹਿ ਗਏ, ਦੋ ਬੱਚੇ ਨੇ। ਕੋਈ ਹੋਰ ਯੰਗਮੈਨ ਕਹਿ ਦਈਏ ਨਾ ਆਪਾਂ, ਜਾਂ ਕੋਈ ਰਾਜਵੀਰ ਜਵੰਦੇ ਦਾ ਪਿਤਾ ਵੀ ਨਹੀਂ ਹੈਗਾ, ਉਹਨਾਂ ਦੀ ਪਹਿਲਾਂ ਹੀ ਜਿਹੜੀ ਡੈਥ ਹੋ ਗਈ ਸੀ। ਘਰ ਦੇ ਵਿੱਚ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਇਸ ਕਰਕੇ ਜਿਹੜੀ ਇਹ ਮੰਗ ਉੱਠੀ ਸੀ ਰਾਜਵੀਰ ਜਵੰਦਾ ਦੇ ਭੋਗ ਤੇ, ਕਿਉਂਕਿ ਜੇਕਰ ਰਾਜਵੀਰ ਜਵੰਦਾ ਦੀ ਪਤਨੀ ਨੂੰ ਸਰਕਾਰੀ ਨੌਕਰੀ ਮਿਲਦੀ ਹੈ ਤਾਂ ਘਰ ਦੇ ਵਿੱਚ ਇੱਕ ਕਮਾਈ ਦਾ ਸਾਧਨ ਹੋ ਜਾਊਗਾ। ਤੇ ਦੋਸਤੋ, ਭਗਵੰਤ ਮਾਨ ਨੇ ਇਹ ਐਲਾਨ ਕੀਤਾ ਸੀ ਵੀ ਰਾਜਵੀਰ ਜਵੰਦਾ ਬਹੁਤ ਹੀ ਹਰਮਨ ਪਿਆਰਾ ਗਾਇਕ ਸੀਗਾ, ਸਾਡਾ ਬਹੁਤ ਜ਼ਿਆਦਾ ਚਹੇਤਾ ਸੀਗਾ, ਅਸੀਂ ਉਹਦੇ ਨਾਮ ਤੇ ਪਿੰਡ ਦੇ ਵਿੱਚ ਇੱਕ ਸਟੇਡੀਅਮ ਬਣਾਵਾਂਗੇ। ਇਹ ਕੰਮ ਨੂੰ ਜਿਹੜੀ ਮਨਜ਼ੂਰੀ ਦੇਤੀ ਤੇ ਬਾਹਰ ਜਿਹੜਾ ਰਾਜਵੀਰ ਜਵੰਦਾ ਦਾ ਇੱਕ ਬੁੱਤ ਵੀ ਲੱਗੂਗਾ। ਇਹ ਕੰਮ ਨੂੰ ਜਿਹੜੀ ਮਨਜ਼ੂਰੀ ਭਗਵੰਤ ਮਾਨ ਸਾਹਿਬ ਨੇ ਆਪ ਦਿੱਤੀ ਆ। ਜਿਸ ਦਿਨ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਸੀ, ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਪ ਗਏ ਸੀਗੇ। ਭਗਵੰਤ ਮਾਨ ਤੋਂ ਇਲਾਵਾ ਹੋਰ ਵੀ ਕਈ ਲੀਡਰਾਂ ਨੇ ਜਿਹੜਾ ਰੋਸ ਜਤਾਇਆ ਸੀ, ਦੁੱਖ ਜਤਾਇਆ ਸੀਗਾ, ਦੁੱਖ ਪਰਿਵਾਰ ਦੇ ਨਾਲ ਸਾਂਝਾ ਵੀ ਕੀਤਾ ਸੀ। ਪੰਜਾਬੀ ਇੰਡਸਟਰੀ ਦੇ ਸਿੰਗਰਾਂ ਦੀ ਗੱਲ ਕਰੀਏ, ਬੱਬੂ ਮਾਨ, ਆ ਪੁਖਰਾਜ ਭੱਲਾ, ਜਸਵਿੰਦਰ ਭੱਲਾ ਜੀ ਦਾ ਪੁੱਤਰ ਤੇ ਹੋਰ ਬੜੇ ਪੰਜਾਬੀ ਸਿੰਗਰ ਰਣਜੀਤ ਬਾਵਾ, ਕੁਲਵਿੰਦਰ ਬਿੱਲਾ, ਗਗਨ ਕੋਕਰੀ, ਆਪਾਂ ਕਿੰਨਾ ਕਿੰਨਾ ਦਾ ਨਾਮ ਲਈਏ, ਅਰਜਨ ਢਿੱਲੋਂ, ਤਕਰੀਬਨ ਸਾਰੇ ਹੀ ਬਹੁਤ ਜ਼ਿਆਦਾ ਵਧੀਆ ਦੋਸਤ ਸੀਗੇ ਰਾਜਵੀਰ ਜਵੰਦਾ ਦੇ। ਹਰਭਜਨ ਮਾਨ ਜੀ ਦੀ ਗੱਲ ਕਰੀਏ, ਸਾਰੇ ਹੀ ਵਧੀਆ ਦੋਸਤ ਸੀ ਤੇ ਸਾਰਿਆਂ ਨੇ ਬਹੁਤ ਜ਼ਿਆਦਾ ਸਾਥ ਵੀ ਦਿੱਤਾ। ਰਾਜਵੀਰ ਜਵੰਦਾ ਦੇ ਐਕਸੀਡੈਂਟ ਤੋਂ ਬਾਅਦ ਤੋਂ ਲੈ ਕੇ ਤੇ ਭੋਗ ਤੱਕ ਹੈ ਨਾ ਪੂਰਾ ਪਰਿਵਾਰ ਦੇ ਨਾਲ ਖੜੇ ਰਹੇ। ਬਾਅਦ ਦੇ ਵਿੱਚ ਗੁਰਪ੍ਰੀਤ ਘੁੱਗੀ ਨੇ ਵੀ ਇਹ ਗੱਲ ਕਹੀ ਸੀ ਕਿ ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ, ਮੈਂ ਉਹ ਇੰਡਸਟਰੀ ਦਾ ਹਿੱਸਾ ਜਿਹੜੇ ਇੱਕ ਦੂਜੇ ਦੇ ਨਾਲ ਖੜਦੇ ਨੇ, ਤੇ ਮੈਨੂੰ ਯਕੀਨ ਆ ਵੀ ਰਾਜਵੀਰ ਜਵੰਦਾ ਦੇ ਇਹ ਭਰਾ, ਇਹ ਦੋਸਤ ਕਦੇ ਉਸਦੇ ਪਰਿਵਾਰ ਨੂੰ ਇਕੱਲਾ ਨਹੀਂ ਰਹਿਣ ਦੇਣਗੇ। ਤਾਂ ਦੋਸਤੋ, ਉਦੋਂ ਹੀ ਜਦੋਂ ਭੋਗ ਪੈ ਰਿਹਾ ਸੀ, ਗੁਰਪ੍ਰੀਤ ਘੁੱਗੀ ਤੋਂ ਬਾਅਦ ਇੱਕ ਐਮਪੀ ਜੋ ਸਰਕਾਰ ਦੇ ਅੱਗੇ ਇਹ ਮੰਗ ਰੱਖਦਾ ਵੀ ਰਾਜਵੀਰ ਜਵੰਦਾ ਦੀ ਪਤਨੀ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਸਰਕਾਰੀ। ਤੇ ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਤੇ ਹੁਣ ਲਗਾਤਾਰ ਪੋਸਟਾਂ ਪੈ ਰਹੀਆਂ ਨੇ ਵੀ ਰਾਜਵੀਰ ਜਵੰਦਾ ਦੀ ਪਤਨੀ ਨੂੰ ਜਿਹੜੀ ਸਰਕਾਰੀ ਨੌਕਰੀ ਮਿਲ ਗਈ। ਤਾਂ ਦੋਸਤੋ, ਹੁਣ ਤੱਕ ਜਿਹੜੀਆਂ ਇਹ ਅਫਵਾਹਾਂ ਨੇ, ਕਿਉਂਕਿ ਇੰਨੀ ਜਲਦੀ ਸਰਕਾਰੀ ਨੌਕਰੀ ਨਹੀਂ ਮਿਲਦੀ ਹੁੰਦੀ ਤੇ ਨਾ ਹੀ ਭਗਵੰਤ ਮਾਨ ਨੇ ਇਹ ਕੋਈ ਐਲਾਨ ਕੀਤਾ ਸੀਗਾ। ਭਗਵੰਤ ਮਾਨ ਨੇ ਸਿਰਫ ਇਹ ਐਲਾਨ ਜ਼ਰੂਰ ਕੀਤਾ ਸੀਗਾ ਆ ਵੀ ਜਿਹੜੇ ਪਿੰਡ ਦੇ ਵਿੱਚ ਰਾਜਵੀਰ ਜਵੰਦੇ ਦੇ ਨਾਮ ਤੇ ਇੱਕ ਸਟੇਡੀਅਮ ਬਣੂਗਾ ਤੇ ਉੱਥੇ ਜਿਹੜਾ ਰਾਜਵੀਰ ਜਵੰਦੇ ਦਾ ਬੁੱਤ ਲੱਗੂਗਾ। ਸਰਕਾਰੀ ਨੌਕਰੀ ਬਾਰੇ ਕੋਈ ਗੱਲ ਨਹੀਂ ਕੀਤੀ। ਪਰ ਜੇ ਦੋਸਤੋ ਨੌਕਰੀ ਮਿਲਦੀ ਆ ਤਾਂ ਉਹਦੇ ਜਿਹੜਾ ਹਾਲੇ ਬਹੁਤ ਜ਼ਿਆਦਾ ਟਾਈਮ ਲੱਗ ਸਕਦਾ, ਕਿਉਂਕਿ ਹਾਲੇ ਰਾਜਵੀਰ ਜਵੰਦੇ ਦੇ ਸਿਵੇ ਦੀ ਗੱਲ ਕਰੀਏ, ਸਿਵਾ ਨਹੀਂ ਠੰਡਾ ਹੋਇਆ, ਕੁਛ ਟਾਈਮ ਹੀ ਜਿਹੜੇ ਭੋਗ ਪਏ ਨੂੰ ਕੁਛ ਟਾਈਮ ਹੋਇਆ ਤੇ ਇੰਨੀ ਜਲਦੀ ਸਰਕਾਰੀ ਨੌਕਰੀ ਕਿਵੇਂ ਮਿਲ ਸਕਦੀ ਹੈ ਨਾ। ਰਾਜਵੀਰ ਜਵੰਦਾ ਦਾ ਪਰਿਵਾਰ ਇਸ ਵੇਲੇ ਇਕੱਲਾ ਵੀ ਨਹੀਂ, ਉਸ ਨਾਲ ਸਾਰਾ ਪੰਜਾਬ ਖੜਿਆ। ਪੰਜਾਬ ਦੀਆਂ ਹਜ਼ਾਰਾਂ ਲੱਖਾਂ ਮਾਵਾਂ ਰਾਜਵੀਰ ਜਵੰਦੇ ਨੂੰ ਆਪਣਾ ਪੁੱਤਰ ਸਮਝਦੀਆਂ ਸੀ। ਰਾਜਵੀਰ ਜਵੰਦੇ ਦੇ ਨਾਲ ਬਹੁਤ ਜ਼ਿਆਦਾ ਲੋਕਾਂ ਨੇ ਜਿਹੜਾ ਪਿਆਰ ਵਧਾਇਆ ਸੀਗਾ ਤੇ ਉਹਨਾਂ ਨੇ ਜਿਹੜਾ ਰਾਜਵੀਰ ਜਵੰਦੇ ਦੇ ਜਾਣ ਦੇ ਮਗਰੋਂ ਵੀ ਉਹ ਪਿਆਰ ਸੀ ਉਹ ਕਾਇਮ ਰੱਖਿਆ ਸੀ, ਪੂਰੀ ਦੋਸਤੀ ਨਿਭਾਈ ਕਈ ਸਿੰਗਰਾਂ ਨੇ। ਕੁਲਵਿੰਦਰ ਬਿੱਲੇ ਦੀ ਗੱਲ ਕਰੀਏ, ਕੰਵਰ ਗਰੇਵਾਲ ਦੀ ਗੱਲ ਕਰੀਏ, ਪੰਜਾਬ ਦੇ ਕਈ ਸਿੰਗਰਾਂ ਨੇ ਜਿਹੜੀ ਦੀਵਾਲੀ ਤੱਕ ਨਹੀਂ ਮਨਾਈ, ਕਿਉਂਕਿ ਰਾਜਵੀਰ ਜਵੰਦੇ ਦਾ ਜਾਣ ਦਾ ਜਿਹੜਾ ਦੁੱਖ ਹੈ ਕਈ ਸਿੰਗਰਾਂ ਨੂੰ ਬਹੁਤ ਜ਼ਿਆਦਾ ਲੱਗਿਆ ਹੈਗਾ। ਭਗਵੰਤ ਮਾਨ ਸਾਹਿਬ ਨੇ ਪਹਿਲਾਂ ਹੀ ਕਿਹਾ ਸੀ ਵੀ ਦੀਵਾਲੀ ਕਿਵੇਂ ਮਨਾਈਏ, ਸਾਡੇ ਬਹੁਤ ਪਿਆਰੇ ਦੋਸਤ ਜਿਹੜੇ ਚਲੇ ਗਏ। ਬੱਬੂ ਮਾਨ ਦੀ ਗੱਲ ਕਰੀਏ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਤਕਰੀਬਨ ਸਾਰੇ ਹੀ ਕਲਾਕਾਰਾਂ ਨੇ ਇਸ ਵਾਰ ਦੀਵਾਲੀ ਤੇ ਕਿਹਾ ਹੈਗਾ ਵੀ ਇਹ ਕਾਲੀ ਦੀਵਾਲੀ ਆ, ਸਾਡਾ ਬਹੁਤ ਕਰੀਬੀ ਕਈ ਕਲਾਕਾਰ ਜਿਹੜੇ ਦੁਨੀਆ ਤੋਂ ਚਲੇ ਗਏ।